ਜੇ ਕਬੱਡੀ ਮਰ ਗਈ ਨਾ ਪੰਜਾਬੀਓ, ਜਿਹੜੀ ਕੌਮ ਦੇ ਵੱਡੇ ਮੋਢੀ ਅੱਗੇ ਲੱਗੇ ਹੁੰਦੇ ਆ ਨਾ, ਜਦੋਂ ਉਹ ਵਿਕ ਜਾਂਦੇ ਆ ਜਾਂ ਉਹ ਗੱਦਾਰ ਨਿਕਲ ਜਾਂਦੇ ਆ, ਉਹ ਕੌਮਾਂ ਜ਼ਿਆਦਾ ਚਿਰ ਨਹੀਂ ਚੱਲਦੀਆਂ। ਅਗਰ ਕਬੱਡੀ ਨਾਲ ਅਸੀਂ ਇੱਦਾਂ ਕਰਨ ਲੱਗੇ, ਕਬੱਡੀ ਕਿਵੇਂ ਅੱਗੇ ਚੱਲੂਗੀ? ਮੇਰੀ ਹੁਣ ਵੀ ਬੇਨਤੀ ਹੈ, ਅੱਜ ਜਿੰਨੀਆਂ ਕੁ ਵੀ ਲਾਈਟਾਂ ਹੈਗੀਆਂ ਇਹਨਾਂ 'ਚ ਸਾਰ ਸੂਰ ਕੇ ਜੇ ਤੁਸੀਂ ਮੈਚ ਦੇਖਣਾ ਚਾਹੁੰਦੇ ਹੋ ਕਰਾ ਲੈਂਦੇ ਆ, ਨਹੀਂ ਤੇ ਭਰਾਵਾ ਮੈਂ ਤੁਹਾਨੂੰ ਅੱਗੇ ਹੱਥ ਬੰਨ੍ਹ ਕੇ ਸੌਰੀ ਮੰਗ ਲੈਣਾ ਕਿ ਜੋ ਤੁਸੀਂ ਕਰਨਾ ਕਰ ਲਓ। ਮੈਂ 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 ਅਸੀਂ ਰਹਿਣ ਦਿੰਦੇ ਆ। ਆ ਸਾਮਰਾ ਹੈ, ਸਾਰੇ ਇਲਾਕੇ ਨੂੰ ਪਤਾ ਹੈ ਕਿੱਡੇ ਕੁ ਘਰ ਦਾ ਹੈ, ਕਿੰਨਾ ਕੁ ਅਮੀਰ ਹੈ, ਦਰਮਿਆਨੇ ਦੇ ਘਰ ਦਾ, ਤੁਹਾਡੇ ਵਾਂਗੂ ਮੇਰੇ ਵਾਂਗੂ ਮਿਹਨਤ ਕਰਕੇ ਯਾਰਾਂ ਦੋਸਤਾਂ ਦੇ ਸਿਰ ਏਡੇ ਏਡੇ ਕੱਪ ਕਰਾਂਦਾ ਹੈ। ਤਿੰਨ ਮਹੀਨੇ ਹੋ ਗਏ ਉਹਨੂੰ ਮੇਰੇ ਨਾਲ। ਮੈਂ ਇਸ ਸਾਲ ਦੇ ਵਿੱਚ ਅਜੇ ਉੱਨੀ ਮਾਰਚ ਹੈ, ਮੇਰਾ ਚੌਥਾ ਗੇੜਾ ਹੈ ਲੰਡਨ ਤੋਂ, ਸਿਰਫ ਕਬੱਡੀ ਕਰਕੇ। ਮੈਨੂੰ ਬੁਲਾ ਲੈਂਦਾ, ਬਾਈ ਆ ਜਾ ਯਾਰ ਆ ਜਾ, ਇਹ ਪੰਗਾ ਹੈ, ਇਹ ਪੰਗਾ, ਇਹ ਪੰਗਾ। ਗੁੱਲੀ ਹੈ, ਇਹ ਸਾਰੇ ਆਮ ਘਰਾਂ ਦੇ ਕਿੰਨੀ ਮਿਹਨਤ ਕਰਦੇ ਆ। ਪਰ ਜੇ ਤੁਸੀਂ ਮਿਹਨਤ ਨੂੰ ਇੱਦਾਂ ਰੋਲੋਗੇ ਪੰਜਾਬੀਓ, ਮੇਰੀ ਆਵਾਜ਼ ਯਾਦ ਰੱਖਿਓ, ਟੂਰਨਾਮੈਂਟ ਬਹੁਤ ਘੱਟ ਗਏ, ਇਹ ਤੇ ਲੱਭਣੇ ਨਹੀਂ ਤੁਹਾਨੂੰ। ਤੇ ਮੈਂ ਤੇ ਨਹੀਂ ਇਸ ਤੋਂ ਜ਼ਿਆਦਾ ਕੁਝ ਕਹਿ ਸਕਦਾ। ਹੁਣ ਇਹ ਫੈਸਲਾ ਤੁਹਾਡੇ ਤੇ ਹੈ, ਤੁਸੀਂ ਮੈਚ ਕਰਵਾਉਣਾ ਹੈ ਤਾਂ ਤੁਸੀਂ ਦੱਸ ਦਿਓ, ਜੇ ਨਹੀਂ ਕਰਵਾਉਣਾ ਤਾਂ ਵੀ ਨਾ ਕਰੋ, ਤੁਹਾਡੀ ਮਰਜ਼ੀ ਹੈ। ਮੇਰੇ ਲਈ ਤੇ ਮੈਂ ਪਹਿਲਾਂ ਕਿਹਾ ਸੀ, ਮੈਂ ਤੇ ਵੀ ਰੱਬ ਹੈ ਮੇਰੇ ਲਈ, ਮੈਂ ਮੈਂ ਤੁਹਾਨੂੰ ਗਲਤ ਨਹੀਂ ਕਹਿ ਸਕਦਾ ਕਿ ਮੈਂ ਇਹ ਵੀ ਕਿਹਾ ਸੀ ਕਿ ਸ਼ਾਇਦ ਜਿੰਨੀ ਆਡੀਅੰਸ ਆਈ ਹੈ ਉਹਨਾਂ ਦੀ ਕੋਈ ਗਲਤੀ ਨਹੀਂ, ਸਾਡੇ ਹੀ ਬੰਦੇ ਨਹੀਂ ਹਟਦੇ। ਮੈਂ ਇਹ ਵੀ ਕਹਿ ਰਿਹਾ ਵਾਰ-ਵਾਰ। ਹੁਣ ਮੈਂ ਸਾਡੇ ਬੰਦਿਆਂ ਨੂੰ ਵੀ ਦੇਖ ਲੈਂਦਾ ਵੀ ਇਹ ਕਿੰਨਾ ਕੁ ਇਮਾਨਦਾਰੀ ਦੇ ਖੜਦੇ ਆ। ਬਾਕੀ ਆ ਮੇਰਾ ਭਰਾ ਸਾਮਰੇ ਦੇ ਦੋ ਕਿ ਕੁਝ ਕਹਿਣਾ ਸਾਮਰੇ ਕਹਿ ਲੈ ਭਰਾਵਾ, ਨਹੀਂ ਤੇ ਮੇਰੇ ਮੇਰੇ ਮੈਂ ਤੇ ਕਹਿ ਲਿਆ ਬਹੁਤ ਕੁਛ।